ਗੱਦਾਰ, ਏਜੰਸੀਆਂ ਦਾ ਬੰਦਾ, ਵਿਕਿਆ ਹੋਇਆ ਆਰਐਸਐਸ ਦਾ ਏਜੰਟ, ਇਹ ਸ਼ਬਦ ਤੁਸੀਂ ਬਹੁਤ ਸੁਣੇ ਹੋਣਗੇ ਜੇ ਤੁਸੀਂ ਪੰਜਾਬ ਤੇ ਸਿੱਖਾਂ ਦੀ ਸਿਆਸਤ ਵਿੱਚ ਥੋੜਾ ਬਹੁਤਾ ਵੀ ਦਿਲਚਸਪੀ ਲੈਂਦੇ ਹੋ, ਕਿਉਂਕਿ ਇਹ ਸਰਟੀਫਿਕੇਟ ਨੇ ਜਿਹੜੇ ਹਰ ਫੇਸਬੁੱਕੀ ਵਿਦਵਾਨ ਦੇ ਘਰੇ ਟਾਈਪ ਕੀਤੇ ਪਏ ਆ। ਬਸ ਨਾਮ ਲਿਖਣਾ ਹੁੰਦਾ ਵੀ ਸਰਟੀਫਿਕੇਟ ਦੇਣਾ ਕਿਹਨੂੰ ਆ, ਟਾਈਪ ਕਰਕੇ ਤੇ ਨਾਲ ਹੀ ਜਾਰੀ ਕਰ ਦਿੰਦੇ ਆ ਵੀ ਅੱਜ ਤੋਂ ਭਿੰਡਰਾਂ ਵਾਲਾ ਕਾਂਗਰਸ ਦਾ ਏਜੰਟ ਆ, ਅੱਜ ਤੋਂ ਦੀਪ ਸਿੱਧੂ ਬੀਜੇਪੀ ਦਾ ਬੰਦਾ, ਅੰਮ੍ਰਿਤਪਾਲ ਏਜੰਸੀਆਂ ਦਾ ਬੰਦਾ। ਫੇਸਬੁੱਕ ਦੀ ਗੱਲ ਕਰਨੀ ਅੱਜ, ਜਿੱਥੋਂ ਇਹ ਸਰਟੀਫਿਕੇਟ ਜਾਰੀ ਹੁੰਦੇ ਆ ਨਕਲੀ ਆਈਡੀਜ਼ ਬਣਾ ਕੇ, ਤੇ ਜਿਨ੍ਹਾਂ ਨੂੰ ਵਿਦਵਾਨੀ ਦਾ ਕੀੜਾ ਤੰਗ ਕਰਦਾ ਉਹ ਵੀ ਜਾਰੀ ਕਰਦੇ ਆ। ਜੇ ਅਠਾਰਵੀਂ ਸਦੀ ਵੇਲੇ ਅਹਿਮਦ ਸ਼ਾਹ ਅਬਦਾਲੀ ਵੇਲੇ ਫੇਸਬੁੱਕ ਹੁੰਦੀ ਤਾਂ ਕੁਝ ਸਿੱਖਾਂ ਨੇ ਜਿਹੜੇ ਅੱਜ ਵੀ ਕਹਿੰਦੇ ਆ ਵੀ ਫਲਾਣਾ ਮੁੰਡੇ ਮਰਵਾ ਦੂਗਾ, ਦੇਸ਼ 'ਚ ਅੱਗ ਲੱਗ ਜੂਗੀ, ਸ਼ਾਂਤੀ ਚਾਹੀਦੀ ਆ, ਅਜਿਹੇ ਬਿਆਨ ਦਿੰਦੇ ਆ। ਯਾਨੀ ਉਹ ਪੰਥਕ ਰਵਾਇਤਾਂ ਦੀ ਥਾਂ ਤੇ ਮਾਡਰਨ ਪੜ੍ਹਾਈ ਨੂੰ ਤਰਜੀਹ ਦੇ ਕੇ ਉਹ ਸਭ ਬੋਲਦੇ ਆ ਜਿਹੜਾ ਸਿੱਖ ਇਤਿਹਾਸ ਦੇ ਉਲਟਾ ਤੇ ਸਾਡੀ ਆਧੁਨਿਕ ਸੋਚ ਸਮਝ ਤੋਂ ਪਰੇ ਦੀਆਂ ਗੱਲਾਂ। ਜਿਵੇਂ ਤੁਹਾਨੂੰ ਪਤਾ ਹੈ ਕਿ ਸਿੱਖਾਂ ਨੇ ਅਬਦਾਲੀ ਨਾਲ ਕਈ ਜੰਗਾਂ ਕੀਤੀਆਂ, ਦੋ ਘੱਲੂਘਾਰੇ ਉਸ ਸਮੇਂ ਵਿੱਚ ਹੋਏ ਤੇ ਉਹ ਦਿਨ ਵੀ ਆਇਆ ਜਦੋਂ ਇੱਕ ਦਿਨ 'ਚ ਅੱਧੀ ਕੌਮ ਖਤਮ ਹੋ ਗਈ ਸੀ। ਅਜਿਹੇ ਵਿੱਚ ਇਹਨਾਂ ਸੋ ਕਾਲਡ ਮਾਡਰਨ ਸਿੱਖਾਂ ਤੇ ਵਿਦਵਾਨਾਂ ਨੇ ਜੇ ਉਸ ਸਮੇਂ ਫੇਸਬੁੱਕ ਹੁੰਦੀ ਤਾਂ ਬੋਲਣਾ ਸੀ, ਅਖੇ ਜੀ ਸਿੱਖਾਂ ਨੇ ਅਬਦਾਲੀ ਨਾਲ ਪੰਗਾ ਪਾ ਕੇ ਕੀ ਖੱਟਿਆ ਜੀ, ਅਬਦਾਲੀ ਦੀ ਅਸਲ ਲੜਾਈ ਤਾਂ ਮਰਹੱਟਿਆਂ ਨਾਲ ਸੀ, ਇਹ ਲੜਾਈ ਸਿੱਖਾਂ ਨੇ ਐਵੇਂ ਆਪਣੇ ਗਲ ਪਾ ਲਈ, ਇੰਨੇ ਸਿੱਖ ਮਰਵਾਤੇ, ਕੀ ਫਾਇਦਾ ਹੋਇਆ। ਇੱਕ ਅਪਗ੍ਰੇਡ ਪ੍ਰਚਾਰਕ ਕਮ ਵਲੌਗਰ ਜਿਵੇਂ ਹੁਣ ਵੀ ਕਹਿੰਦਾ ਹੈ ਨਾ ਵੀ ਸਿੱਖ ਸ਼ਹੀਦ ਹੋ ਗਏ, ਇਹ ਤਾਂ ਜੀ ਸਿੱਖਾਂ ਨੇ ਨੁਕਸਾਨ ਕਰਵਾ ਲਿਆ, ਉਦੋਂ ਵੀ ਉਹਨੇ ਕਹਿਣਾ ਸੀ ਹਾਏ ਅੱਧੀ ਕੌਮ ਖਤਮ ਕਰਵਾ ਲਈ, ਕੀ ਲੋੜ ਸੀ ਅਬਦਾਲੀ ਨਾਲ ਆਡਾ ਲਾਉਣ ਦੀ। ਸਿੱਖ ਸਰਦਾਰਾਂ ਨੇ ਹੈਂਕੜ 'ਚ ਹੀ ਪੱਚੀ ਤੀਹ ਹਜ਼ਾਰ ਸਿੱਖ ਮਰਵਾ ਕੇ ਕੌਮ ਖਤਮ ਕਰਤੀ। ਬੰਦਾ ਪੁੱਛੇ ਜੇ ਅਬਦਾਲੀ ਮਰਹੱਟਿਆਂ ਦੀਆਂ ਜਨਾਨੀਆਂ ਲਈ ਜਾਂਦਾ ਸੀ ਤਾਂ ਸਿੱਖਾਂ ਨੂੰ ਵਿੱਚ ਦਖਲ ਦੇਣ ਦੀ ਕੀ ਲੋੜ ਸੀ, ਜਿਹਦੀਆਂ ਸੀਗੀਆਂ ਆਪੇ ਛੁਡਾ ਲੈਂਦੇ। ਕਈਆਂ ਦੀ ਵਿਦਵਾਨੀ ਜਾਗਣੀ ਸੀ, ਅਖੇ ਸਿੱਖਾਂ ਨੂੰ ਸੋਚਣਾ ਚਾਹੀਦਾ ਸੀ ਵੀ ਅਬਦਾਲੀ ਨੇ ਪਾਣੀਪਤ ਦੀ ਲੜਾਈ 'ਚ ਮਰਹੱਟੇ ਨਹੀਂ ਛੱਡੇ, ਮੁੱਠੀ ਭਰ ਸਿੱਖਾਂ ਦਾ ਕੀ ਬਣੂ। ਸਿੱਖਾਂ ਨੂੰ ਕੀ ਲੋੜ ਸੀ ਜੀ ਅਬਦਾਲੀ ਨੂੰ ਲੁੱਟਣ ਦੀ, ਗੁਰੂ ਜੀ ਨੇ ਸਾਨੂੰ ਲੁਟੇਰੇ ਥੋੜ੍ਹੀ ਬਣਾਇਆ। ਜਿਵੇਂ ਹੁਣ ਵੀ ਇਲਜ਼ਾਮ ਲੱਗਦੇ ਆ ਉਵੇਂ ਉਦੋਂ ਵੀ ਕਿਹਾ ਕਰਨਾ ਸੀ ਵੀ ਜੱਸਾ ਸਿੰਘ ਆਹਲੂਵਾਲੀਆ, ਚੜ੍ਹਤ ਸਿੰਘ ਸ਼ੁਕਰਚੱਕੀਆ, ਸ਼ਾਮ ਸਿੰਘ ਕਰੋੜ ਸਿੰਘੀਆ, ਤਾਰਾ ਸਿੰਘ ਘੇਬਾ ਡੱਲੇਵਾਲੀਆ, ਇਹਨਾਂ ਦਾ ਕੀ ਜਾਣਾ ਜੀ, ਇਹ ਤਾਂ ਸਿੱਖ ਕੌਮ ਨੂੰ ਖਤਮ ਕਰਨ ਲਈ ਅੰਦਰ ਖਾਤੇ ਅਬਦਾਲੀ ਨਾਲ ਰਲੇ ਹੋਏ ਆ, ਇਹਨਾਂ ਮੁੰਡੇ ਮਰਵਾਉਣੇ ਆ। ਫਿਰ ਕਿਸੇ ਨੇ ਕਹਿਣਾ ਸੀ ਜੀ ਗੁਰੂ ਸਾਹਿਬ ਵੱਲੋਂ ਆਪ ਲਿਖਵਾਈ ਬੀੜ ਸਾਥੋਂ ਖੁੱਸ ਗਈ, ਇਹ ਜੱਸਾ ਸਿੰਘ ਆਹਲੂਵਾਲੀਆ ਤੇ ਚੜ੍ਹਤ ਸਿੰਘ ਇਹਦੇ ਸ਼ੁਕਰਚੱਕੀਆ ਇਹਦੇ ਜ਼ਿੰਮੇਵਾਰ ਆ, ਸਿੱਖ ਕੌਮ ਇਹਨਾਂ ਨੂੰ ਮੂੰਹ ਨਾ ਲਾਵੇ। ਜਦੋਂ ਅਬਦਾਲੀ ਨੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕੀਤਾ, ਸਿੱਖਾਂ ਨੇ ਹੁਣ ਵਾਂਗ ਖੁਦ ਨੂੰ ਹੀ ਦੋਸ਼ ਦੇਈ ਜਾਣਾ ਸੀ, ਅਖੇ ਆਹ ਤਾਂ ਜੀ ਘੋਰ ਪਾਪ ਹੋ ਗਿਆ, ਅਬਦਾਲੀ ਨੇ ਦਰਬਾਰ ਸਾਹਿਬ ਨੂੰ ਬਰੂਦ ਨਾਲ ਉਡਾਤਾ। ਇਹ ਸਾਰੇ ਕਾਸੇ ਲਈ ਸਿੱਖ ਸਰਦਾਰ ਜ਼ਿੰਮੇਵਾਰ ਆ ਜਿਹੜੇ ਅਬਦਾਲੀ ਨਾਲ ਪੰਗੇ ਲੈਂਦੇ ਸੀ, ਅਗਲੇ ਨੇ ਗੁੱਸੇ 'ਚ ਢਾਹ ਤਾ।
ਜਿਵੇਂ ਹੁਣ ਦੀਪ ਸਿੱਧੂ ਦੀਆਂ ਫੋਟੋਆਂ ਮੂਹਰੇ ਕਰਕੇ ਕਹਿੰਦੇ ਸੀ ਵੀ ਦੀਪ ਸਿੱਧੂ ਫਲਾਣੀ ਪਾਰਟੀ ਦਾ ਏਜੰਟ ਆ, ਉਦੋਂ ਦੇ ਸਮੇਂ ਬਾਬਾ ਆਲਾ ਸਿੰਘ ਤੇ ਅਬਦਾਲੀ ਦੇ ਏਲਚੀਆਂ ਦੀਆਂ ਫੋਟੋਆਂ ਵਾਇਰਲ ਹੋਣੀਆਂ ਸੀ, ਜਾਂ ਫਿਰ ਰਾਣੀ ਫਤਿਹ ਕੌਰ ਤੇ ਅਬਦਾਲੀ ਦੀਆਂ ਫੋਟੋਆਂ ਇਹ ਸਭ ਤੋਂ ਵੱਧ ਚਰਚਿਤ ਹੋਣੀਆਂ ਸੀ ਵੀ ਆਹ ਦੇਖੋ, ਇਹ ਤਾਂ ਅਬਦਾਲੀ ਨਾਲ ਰਲੇ ਹੋਏ ਆ। ਕੈਪਸ਼ਨ ਲਿਖਿਆ ਹੋਣਾ ਸੀ, ਇਹਨਾਂ ਨੇ ਪੰਥ ਵੇਚਤਾ। ਪੰਜਾਬ ਦੇ ਕਾਮਰੇਡਾਂ ਨੇ ਸਿੱਖਾਂ ਨੂੰ ਸਲਾਹਾਂ ਦਿੰਦਿਆਂ ਆਥਣੇ ਰੋਜ਼ ਪੈਗ ਲਾ ਕੇ ਪੋਸਟ ਪਾਇਆ ਕਰਨੀ ਸੀ। ਇਹ ਸਿੱਖ ਸਰਦਾਰ ਹੁਣ ਗੁਰੂਆਂ ਦਾ ਸਰਬ ਸਾਂਝੀਵਾਲਤਾ ਦਾ ਉਪਦੇਸ਼ ਭੁੱਲ ਚੁੱਕੇ ਨੇ। ਜਿਵੇਂ ਹੁਣ ਵੀ ਕਹਿੰਦੇ ਆ ਜੀ, ਸਿੱਖੀ ਬਾਅਦ ਚ, ਇਨਸਾਨੀਅਤ ਪਹਿਲਾਂ ਹੋਣੀ ਚਾਹੀਦੀ ਆ। ਜੇ ਉਦੋਂ ਅਖਬਾਰਾਂ ਛਪਦੀਆਂ ਹੁੰਦੀਆਂ ਤੇ ਜਦੋਂ ਦੀਵਾਨ ਕੌੜਾ ਮੱਲ ਸਿੱਖਾਂ ਦੇ ਕੋਲ ਜ਼ਕਰੀਆ ਖਾਨ ਵੱਲੋਂ ਨਵਾਬੀ ਦੀ ਪੇਸ਼ਕਸ਼ ਲੈ ਕੇ ਆਏ ਤੇ ਨਵਾਬੀ ਖਾਲਸੇ ਦੇ ਚਰਨਾਂ 'ਚ ਰੱਖੀ ਸੀ, ਤਾਂ ਖਾਲਸੇ ਨੇ ਉਹ ਨਵਾਬੀ ਸਰਦਾਰ ਕਪੂਰ ਸਿੰਘ ਨੂੰ ਦੇ ਕੇ ਨਵਾਬ ਕਪੂਰ ਸਿੰਘ ਬਣਾਇਆ ਸੀ। ਉਦੋਂ ਅਖਬਾਰਾਂ ਨੇ ਹੈਡਲਾਈਨ ਦੇਣੀ ਸੀ, ਖਬਰ ਦੇਣੀ ਸੀ, ਖਾਲਸਾ ਕੌਮ ਕਾ ਮੁਗਲੋਂ ਕੇ ਸਾਥ ਹੁਆ ਗਠਬੰਧਨ। ਫਿਰ ਕੁਝ ਲੋਕਾਂ ਨੇ ਇਹ ਵੀ ਅਫਵਾਹ ਫੈਲਾ ਦੇਣੀ ਸੀ ਵੀ ਏਜੰਸੀਆਂ ਨੇ ਸਿੱਖ ਆਗੂ ਖਰੀਦ ਲਿਆ। ਜਦੋਂ ਸਰਦਾਰ ਚੜ੍ਹਤ ਸਿੰਘ ਅਬਦਾਲੀ ਦੇ ਚਾਚੇ ਸਰਬੁਲੰਦ ਖਾਨ ਦੇ ਰੋਹਤਾਸ ਕਿਲੇ ਤੇ ਕਬਜ਼ਾ ਕਰਦਾ, ਉੱਥੇ ਨਿਸ਼ਾਨ ਸਾਹਿਬ ਚੜਾਉਂਦਾ, ਨਾਲ ਹੀ ਬਿਆਨ ਆ ਜਾਣੇ ਸੀ ਜੀ, ਇਹ ਸਰਦਾਰ ਨਹੀਂ, ਇਹ ਗੱਦਾਰ ਨੇ। ਕਈਆਂ ਨੇ ਬਿਆਨ ਦੇਣੇ ਸੀ ਕਿ ਝੂਲ ਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ ਵਾਲੇ ਨਾਅਰੇ ਅਬਦਾਲੀ ਦੇ ਕਹਿਣ ਤੇ ਹੀ ਲਾਏ ਹੋਏ ਆ ਚੜ੍ਹਤ ਸਿੰਘ ਹੁਣਾਂ ਨੇ, ਕਿਉਂਕਿ ਅਬਦਾਲੀ ਨੇ ਸਰਦਾਰ ਚੜ੍ਹਤ ਸਿੰਘ ਨੂੰ ਅਜਿਹਾ ਕਰਨ ਨੂੰ ਕਿਹਾ ਸੀ ਵੀ ਉਹਦੀ ਆਪਣੇ ਚਾਚੇ ਨਾਲ ਅੰਦਰ ਖਾਤੇ ਦੁਸ਼ਮਣੀ ਹੈ ਤੇ ਚੜ੍ਹਤ ਸਿੰਘ ਨਾਲ ਉਹਦੀ ਨੇੜਤਾ ਹੈ। ਹੁਣ ਵੀ ਕਹਿੰਦੇ ਸੀ ਨਾ ਕਈ। ਇੱਕ ਡੈਮੋਕ੍ਰੇਸੀ ਵਾਲੇ ਸੰਤ ਜੀ ਨੇ ਕਿਸੇ ਸਟੇਜ ਤੋਂ ਬਿਆਨ ਦੇਣਾ ਸੀ ਕਿ ਹੁਣ ਜ਼ਮਾਨਾ ਹਥਿਆਰਾਂ ਦਾ ਨਹੀਂ, ਵਿਚਾਰਾਂ ਦਾ ਹੈ, ਇਸ ਕਰਕੇ ਅਬਦਾਲੀ ਨਾਲ ਵਿਚਾਰ ਕਰਨ ਵਾਸਤੇ ਸਿੱਖ ਭੇਜੇ ਜਾਣ ਤਾਂ ਕਿ ਪੰਜਾਬ ਦੇ ਵਿੱਚ ਸ਼ਾਂਤੀ ਸਥਾਪਿਤ ਹੋ ਸਕੇ। ਜਦੋਂ ਵੱਡੇ ਘੱਲੂਘਾਰੇ ਮਗਰੋਂ ਉਹ ਗੱਡਾ ਜਿਸ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਵਾਰੀ ਸੀ, ਉਸ ਗੱਡੇ ਨੂੰ ਬਚਾਉਣ ਵਾਸਤੇ ਤੇ ਸੁਰੱਖਿਅਤ ਰੱਖਣ ਵਾਸਤੇ ਉਸ ਗੱਡੇ ਦੁਆਲੇ ਸਭ ਤੋਂ ਵੱਧ ਸਿੱਖਾਂ ਦੀਆਂ ਸ਼ਹੀਦੀਆਂ ਹੋਈਆਂ ਸੀ। ਅੱਜ ਕੱਲ੍ਹ ਦੇ ਸਿੱਖਾਂ ਵਾਂਗ ਪਸ਼ਚਾਤਾਪ ਵਜੋਂ ਅਖੰਡ ਪਾਠ ਸਾਹਿਬਾਨ ਦੀ ਲੜੀ ਚੱਲਣੀ ਸੀ। ਕਿਸੇ ਸਿੱਖ ਲੀਡਰ ਨੇ ਅਬਦਾਲੀ ਦੇ ਕਿਲੇ ਮੂਹਰੇ ਮੋਰਚਾ ਲਾ ਦੇਣਾ ਸੀ ਵੀ ਸਾਨੂੰ ਇਨਸਾਫ ਦਿਓ ਜੀ, ਇਨਸਾਫ ਦਿਓ। ਕਿਸੇ ਨੇ ਸੰਮਣ ਬੁਰਜ ਦੇ ਇੱਕ ਉੱਚੇ ਥੰਮ੍ਹ ਤੇ ਚੜ੍ਹ ਜਾਣਾ ਸੀ ਵੀ ਅਬਦਾਲੀ ਵੱਡੇ ਘੱਲੂਘਾਰੇ ਬਦਲੇ ਮੁਆਫੀ ਮੰਗੇ, ਨਹੀਂ ਤਾਂ ਮੈਂ ਨਹੀਂ ਥੱਲੇ ਆਉਂਦਾ। ਕਈਆਂ ਨੇ ਫੇਸਬੁੱਕ ਤੇ ਲਾਈਵ ਹੋਣਾ ਸੀ, ਕਈ ਹੈਸ਼ਟੈਗ ਚੱਲਣੇ ਸੀ ਜਿਵੇਂ hashtag justice for Panth, hashtag Abdali must apologise. ਇਹ ਸਭ ਕੁਝ ਕਿਉਂ ਹੋ ਰਿਹਾ ਹੁਣ? ਸਿੱਖ ਆਪਣੇ ਇਤਿਹਾਸ ਤੋਂ ਮੂੰਹ ਕਿਉਂ ਮੋੜ ਰਹੇ ਆ? ਆਪਣੀਆਂ ਪਰੰਪਰਾਵਾਂ, ਇਤਿਹਾਸਕ ਵਾਕਿਆ, ਇਤਿਹਾਸਕ ਸਰੋਤਾਂ ਨੂੰ ਝੂਠਾ ਕਿਉਂ ਪਾਉਣ ਲੱਗ ਪਏ? ਇਹ ਮਸਲਾ ਅਸਲ 'ਚ ਹੈ ਕੀ? ਅਸਲ ਵਿੱਚ ਅੱਜ ਦਾ ਸਿੱਖ ਇਤਿਹਾਸ ਨੂੰ ਪੜ੍ਹਦਾ ਨਹੀਂ, ਸਿਰਫ ਮੀਮਸ, ਪੋਸਟਾਂ, ਹਾਫ ਨੌਲੇਜ, ਪ੍ਰੋਪੇਗੰਡਾ ਵੇਖ ਕੇ ਜੱਜ ਬਣ ਜਾਂਦਾ, ਆਪਣੇ ਇਤਿਹਾਸ ਨੂੰ ਭੰਡਣ ਲੱਗ ਜਾਂਦਾ, ਆਪਣੇ ਲੀਡਰਾਂ ਨੂੰ ਭੰਡਣ ਲੱਗ ਜਾਂਦਾ। ਪ੍ਰੋਪੇਗੰਡਾ ਦਾ ਸ਼ਿਕਾਰ ਹੋ ਕੇ ਉਹ ਸਹੀ ਗਲਤ ਦਾ ਫੈਸਲਾ ਨਹੀਂ ਕਰ ਪਾਉਂਦਾ। ਕਦੇ ਪਹਿਲਾ ਲੀਡਰ ਵਧੀਆ, ਦੂਜਾ ਮਾੜਾ, ਕਦੇ ਦੂਜਾ ਵਧੀਆ, ਪਹਿਲਾ ਗੱਦਾਰ।
ਅੱਜ ਵੀ ਜਿਹੜਾ ਵੀ ਸਿੱਖ ਕੁਛ ਕਰਦਾ, ਕੁਛ ਬੋਲਦਾ, ਉਹਨੂੰ ਏਜੰਟ, ਵਿਕਿਆ ਹੋਇਆ, ਗੌਰਮੈਂਟ ਦਾ ਬੰਦਾ, ਇਹ ਲੇਬਲ ਲਾ ਦਿੱਤਾ ਜਾਂਦਾ। ਪਰ ਕਦੇ ਸੋਚਿਆ, ਜੇ ਕਿਸੇ ਹੋਰ ਧਰਮ ਦੀਆਂ ਜਨਾਨੀਆਂ ਨੂੰ ਸਿੱਖ ਨਾ ਬਚਾਉਂਦੇ ਤਾਂ ਅੱਜ ਅਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨੈਤਿਕ ਸਿਧਾਂਤਾਂ ਦੀ ਗੱਲ ਹੀ ਨਾ ਕਰ ਸਕਦੇ। ਖਾਲਸੇ ਨੇ ਨਵਾਬੀ ਕਬੂਲ ਕੀਤੀ, ਪਰ ਆਪਣੀ ਸ਼ਰਤ ਤੇ। ਇਸੇ ਨਵਾਬੀ ਚੋਂ ਅੱਗੇ ਸਿੱਖ ਮਿਸਲਾਂ ਨਿਕਲੀਆਂ, ਇਸੇ ਚੋਂ ਅੱਗੇ ਖਾਲਸਾ ਰਾਜ ਕਾਇਮ ਹੋਇਆ। ਇਤਿਹਾਸ ਇਸੇ ਤਰ੍ਹਾਂ ਹੀ ਲਿਖ ਹੁੰਦੇ ਆ, ਸਮੇਂ ਦੀ ਹਿੱਕ ਤੇ ਸ਼੍ਰੀ ਸਾਹਿਬ ਦੀ ਲੀਕ ਵਾਹ ਕੇ। ਮੇਰੇ ਵਰਗੇ ਬਥੇਰੇ ਤੁਰੇ ਫਿਰਦੇ ਵਿਦਵਾਨ ਜਿਹੜੇ ਮੱਤਾਂ ਦਿੰਦੇ ਆ ਵੀ ਆਹ ਨਹੀਂ ਆਹ ਕਰੋ, ਸਿੱਖਾਂ ਨੂੰ ਨਵੇਂ ਚੋਚਲੇ ਦਿੰਦੇ ਆ, ਸਿੱਖੀ ਦੀ ਨਵੀਂ ਡੈਫੀਨੇਸ਼ਨ ਦਿੰਦੇ ਆ, ਅਖੇ ਸਿੱਖੀ ਅਪਗ੍ਰੇਡ ਹੋ ਗਈ, ਸਿੱਖੀ 'ਚ ਸ਼੍ਰੀ ਸਾਹਿਬ ਦੀ ਲੋੜ ਨਹੀਂ, ਹੁਣ ਸਮਾਂ ਬਦਲ ਗਿਆ, ਬਲਾ ਬਲਾ ਬਲਾ। ਪਰ ਉਹਨਾਂ ਦੀ ਪ੍ਰਾਪਤੀ ਕੀ ਹੈ? ਜ਼ੀਰੋ। ਸਿੱਖਾਂ ਨੇ ਅਬਦਾਲੀ ਨਾਲ ਨਾ ਸਿਰਫ ਲੜਾਈ ਲੜੀ, ਉਹਨੂੰ ਹਰਾਇਆ ਵੀ ਤੇ ਭਜਾਇਆ ਵੀ, ਤੇ ਇਸ ਪੰਜਾਬ ਦੀ ਧਰਤੀ ਤੇ ਆਪਣਾ ਪਾਤਸ਼ਾਹੀ ਦਾਅਵਾ ਕਾਇਮ ਰੱਖਿਆ ਵੀ ਕੋਈ ਬੇਗਾਨਾ ਇੱਥੇ ਆ ਕੇ ਰਾਜ ਕਿਵੇਂ ਕਰ ਸਕਦਾ। ਪਰ ਖਾਲਸੇ ਦੀਆਂ ਉਹ ਜਿੱਤਾਂ ਕਿਤਾਬਾਂ 'ਚ ਨਹੀਂ, ਫੇਸਬੁੱਕ ਦੀਆਂ ਪੋਸਟਾਂ 'ਚ ਨਹੀਂ, ਇਤਿਹਾਸ ਦੇ ਡੀਐਨਏ ਤੇ ਉਕਰੀਆਂ ਹੋਈਆਂ। ਜੇ ਅਬਦਾਲੀ ਦੇ ਸਮੇਂ ਫੇਸਬੁੱਕ ਹੁੰਦੀ ਤਾਂ ਸ਼ਾਇਦ ਅਬਦਾਲੀ ਨਹੀਂ, ਸਿੱਖ ਆਪਸ 'ਚ ਕਮੈਂਟਾਂ 'ਚ ਲੜ-ਲੜ ਮਰ ਜਾਂਦੇ, ਜਿਵੇਂ ਹੁਣ ਵੀ ਆਪਸ 'ਚ ਜੁੱਤੀਓ ਜੁੱਤੀ ਹੁੰਦੇ ਰਹਿੰਦੇ ਆ ਸੋਸ਼ਲ ਮੀਡੀਆ ਤੇ। ਇਹ ਪੋਸਟ ਅਸਲ ਵਿੱਚ ਸਰਦਾਰ ਗੁਰਸੇਵਕ ਸਿੰਘ ਧੌਲਾ ਵੱਲੋਂ ਲਿਖੀ ਗਈ ਸੀ, ਜਿਸ ਨੂੰ ਹੋਰ ਐਕਸਪਲੇਨ ਕਰਕੇ ਆਪਾਂ ਵੀਡੀਓ ਰੂਪ ਦਿੱਤਾ, ਕਿਉਂਕਿ ਇਹ ਸਭ ਗੱਲਾਂ ਜਿਹੜੀਆਂ ਹੁਣ ਵਾਪਰ ਰਹੀਆਂ ਉਹ ਉਦੋਂ ਨਹੀਂ ਸੀ ਹੋਈਆਂ, ਕਿਉਂਕਿ ਉਦੋਂ ਸਿੱਖ ਗੁਰੂ ਨਾਲ ਜੁੜੇ ਸੀ, ਆਪਣੇ ਲੀਡਰਾਂ ਤੇ ਭਰੋਸਾ ਕਰਦੇ ਸੀ। ਜਿਵੇਂ ਕਿਹਾ ਜਾਂਦਾ ਵੀ ਪਹਿਲਾਂ ਗੁਰਦੁਆਰੇ ਕੱਚੇ ਸੀ ਪਰ ਸਿੱਖ ਪੱਕੇ ਸੀ, ਅੱਜ ਗੁਰਦੁਆਰੇ ਪੱਕੇ ਬਣਾ ਲਏ ਪਰ ਸਿੱਖ ਕੱਚੇ ਰਹਿ ਗਏ। ਇਹ ਗੱਲ ਸੌ ਪਰਸੈਂਟ ਸੱਚ ਹੈ, ਕਿਉਂਕਿ ਅੱਜ ਅਸੀਂ ਗੁਰੂ ਨਾਲੋਂ ਟੁੱਟ ਗਏ, ਮੁੱਖ ਗੁਰੂ ਵੱਲੋਂ ਹੋਰ ਪਾਸੇ ਭੁਆ ਲਿਆ ਤੇ ਇਸੇ ਕਰਕੇ ਖੁਆਰੀ ਪੱਲੇ ਪੈ ਗਈ ਸਾਡੇ। ਅੱਜ ਮੇਰੇ ਵਰਗੇ ਵਿਦਵਾਨ ਬਣ ਗਏ, ਲੀਡਰ ਬਣ ਗਏ, ਸੋਸ਼ਲ ਮੀਡੀਆ ਤੇ ਬੈਠੇ ਬੋਲਣ ਲੱਗ ਗਏ, ਪਰ ਸਾਡੇ ਵਰਗਿਆਂ ਦੀਆਂ ਗੱਲਾਂ ਦਾ ਲੋਕਾਂ ਤੇ ਅਸਰ ਨਹੀਂ ਜਾਂਦਾ, ਕਿਉਂਕਿ ਅੰਦਰ ਗੁਰੂ ਨਾਲੋਂ ਟੁੱਟਿਆ ਹੋਇਆ। ਪਰ ਜਿਹੜੇ ਅੰਦਰੋਂ ਗੁਰੂ ਨਾਲ ਜੁੜੇ ਹੋਣ, ਉਹਨਾਂ ਦੇ ਬੋਲ ਧੁਰ ਅੰਦਰ ਤੱਕ ਜਾਂਦੇ ਆ ਤੇ ਫਿਰ ਉਹਦੇ ਇੱਕ ਬੋਲ ਤੇ ਕੋਈ ਤੋਪਾਂ ਟੈਂਕਾਂ ਦੀ ਵੀ ਪਰਵਾਹ ਨਹੀਂ ਕਰਦਾ, ਚਾਹੇ ਕਿੰਨਾ ਵੀ ਪੜ੍ਹਿਆ ਲਿਖਿਆ ਹੋਵੇ। ਲੋੜ ਹੈ ਗੁਰੂ ਵੱਲ ਮੁਖ ਕਰਨ ਦੀ, ਗੁਰੂ ਦੇ ਹੁਕਮ ਤੇ ਚੱਲਣ ਦੀ, ਕਲਗੀਧਰ ਮਹਾਰਾਜ ਬੋੜੀ ਕਰਨ ਪੰਥ ਦੀ। ਵੀਡੀਓ ਕਿਵੇਂ ਲੱਗੀ ਵਿਚਾਰ ਜ਼ਰੂਰ ਦਿਓ। ਤੁਸੀਂ ਵੀ ਹੋਰ ਅਜਿਹੀਆਂ ਕਿਹੜੀਆਂ-ਕਿਹੜੀਆਂ ਗੱਲਾਂ ਸਮਝਦੇ ਹੋ ਵੀ ਉਦੋਂ ਅਬਦਾਲੀ ਦੇ ਵੇਲੇ ਹੋਣੀਆਂ ਸੀ, ਜਿਹੜੀਆਂ ਹੁਣ ਸਿੱਖ ਸੋਸ਼ਲ ਮੀਡੀਆ ਤੇ ਕਰਦੇ ਆ, ਕਮੈਂਟ ਵਿੱਚ ਜ਼ਰੂਰ ਲਿਖਿਓ। ਵੀਡੀਓ ਪਸੰਦ ਆਈ ਸ਼ੇਅਰ ਕਰ ਦਿਓ, ਚੈਨਲ ਪੰਜਾਬ ਫਲੇਮ ਨੂੰ ਸਬਸਕ੍ਰਾਈਬ ਕਰ ਦਿਓ। ਧੰਨਵਾਦ।